ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਨਾਟਕ ਦੀਆਂ ਪ੍ਰਵਿਰਤੀਆਂ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਤੁਹਾਡੀਆਂ ਇਮਤਿਹਾਨੀ ਲੋੜਾਂ ਨੂੰ ਪੂਰੀਆਂ ਕਰਨ ਦੇ ਵਿੱਚ ਕਾਫੀ ਮਦਦਗਾਰ ਸਾਬਿਤ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਟਕ ਦਾ ਆਰੰਭ ਉਦੋਂ ਹੋਇਆ ਜਦੋਂ ਪੱਛਮ ਵਿੱਚ ਆਧੁਨਿਕ ਯੂਰਪੀ ਨਾਟਕ ਜੋ ਹੈ ਉਹ ਯਥਾਰਥਵਾਦੀ ਪ੍ਰਵਿਰਤੀ ਦੇ ਅਧੀਨ ਪ੍ਰਫੁੱਲਿਤ ਹੋ ਚੁੱਕਿਆ ਸੀ। ਭਾਵ ਹਿੰਦੁਸਤਾਨ ਦੇ ਵਿੱਚ ਜਦੋਂ ਪੰਜਾਬੀ ਨਾਟਕ ਦਾ ਆਰੰਭ ਹੁੰਦਾ ਹੈ, ਉਸ ਵੇਲੇ ਤੱਕ ਪੱਛਮ ਸਾਹਿਤ ਦੇ ਵਿੱਚ ਨਾਟਕ ਸਾਹਿਤ ਜੋ ਸੀ ਉਹ ਯਥਾਰਥਵਾਦੀ ਪ੍ਰਵਿਰਤੀ ਤੱਕ ਪੁੱਜ ਕੇ ਕਾਫੀ ਵਿਕਸਿਤ ਹੋ ਚੁੱਕਿਆ ਸੀ। ਅਤੇ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਜੋ 1913 ਦੇ ਵਿੱਚ ਲਿਖੀ ਹੋਈ ਰਚਨਾ ਪ੍ਰੋਫੈਸਰ ਈਸ਼ਵਰ ਚੰਦਰ ਨੰਦਾ ਤੋਂ, ਜਿਸ ਦਾ ਪੰਜਾਬੀ ਨਾਟਕ ਦਾ ਆਗਾਜ਼ ਵਿਧੀਵਤ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ। ਪ੍ਰੋਫੈਸਰ ਨੰਦਾ ਤੋਂ ਪਹਿਲਾਂ ਦਾ ਜੋ ਪੰਜਾਬੀ ਨਾਟਕ ਸੀ ਉਹ ਦੋ ਪ੍ਰਭਾਵਾਂ ਅਧੀਨ ਵਿਚਰ ਰਿਹਾ ਸੀ। ਪਹਿਲਾ ਇਹ ਸੀ ਕਿ ਸੰਸਕ੍ਰਿਤ ਅਤੇ ਅੰਗਰੇਜ਼ੀ ਦੇ ਨਾਟਕਾਂ ਦਾ ਪੰਜਾਬੀ ਦੇ ਵਿੱਚ ਉਲੱਥਾ ਭਾਵ ਅਨੁਵਾਦ ਹੋ ਰਿਹਾ ਸੀ, ਔਰ ਦੂਸਰਾ ਸੀ ਕਿ ਇਹ ਅਨੁਵਾਦ ਜਾਂ ਜੋ ਕੁਝ ਮੌਲਿਕ ਨਾਟਕ ਲਿਖੇ ਜਾ ਰਹੇ ਸਨ ਉਹ ਸਮਾਜ ਜਾਂ ਧਰਮ ਦੇ ਵਿੱਚ ਸੁਧਾਰ ਹਿੱਤ ਉਪਦੇਸ਼ਾਤਮਕ ਢੰਗ ਦੇ ਨਾਲ ਲਿਖੇ ਜਾ ਰਹੇ ਸਨ। ਅਤੇ ਇਸ ਪ੍ਰਵਿਰਤੀ ਅਧੀਨ ਡਾਕਟਰ ਚਰਨ ਸਿੰਘ, ਬਾਬਾ ਬੁੱਧ ਸਿੰਘ, ਧਨੀ ਰਾਮ ਚਾਤ੍ਰਿਕ, ਨਰਾਇਣ ਸਿੰਘ, ਅਮਰ ਸਿੰਘ ਅਤੇ ਬਲਵੰਤ ਸਿੰਘ ਨੇ ਸੰਸਕ੍ਰਿਤ ਅਤੇ ਅੰਗਰੇਜ਼ੀ ਦੇ ਨਾਟਕਾਂ ਦੇ ਪੰਜਾਬੀ ਦੇ ਵਿੱਚ ਅਨੁਵਾਦ ਕੀਤੇ। ਉਪਦੇਸ਼ਾਤਮਕ ਅਤੇ ਆਦਰਸ਼ਵਾਦੀ ਨਾਟਕ, ਯਾਨੀ ਕਿ ਕੁਝ ਨੇ ਸੰਸਕ੍ਰਿਤ ਨਾਟਕਾਂ ਦੇ ਅਨੁਵਾਦ ਕੀਤੇ, ਕੁਝ ਨੇ ਮੌਲਿਕ ਨਾਟਕ ਵੀ ਰਚੇ ਉਸ ਸਮੇਂ। ਅਤੇ ਇਹਨਾਂ ਨਾਟਕਾਂ ਦੇ ਜੋ ਵਿਸ਼ੇ ਸਨ ਉਹ ਉਪਦੇਸ਼ਾਤਮਕ ਅਤੇ ਆਦਰਸ਼ਵਾਦੀ ਢੰਗ ਦੇ ਸਨ, ਕਿਉਂਕਿ ਇਹ ਉਸ ਸਮੇਂ ਦੀ ਲੋੜ ਸੀ। ਭਾਈ ਵੀਰ ਸਿੰਘ, ਬਾਬਾ ਬੁੱਧ ਸਿੰਘ ਅਤੇ ਬ੍ਰਿਜ ਲਾਲ ਸ਼ਾਸਤਰੀ ਜਾਂ ਬੈਰਿਸਟਰ ਗੁਰਬਖਸ਼ ਸਿੰਘ ਦਾ ਮਨਮੋਹਨ ਨਾਟਕ ਜੋ ਹੈ ਇਸ ਸ਼੍ਰੇਣੀ ਦੇ ਵਿੱਚ ਆਉਂਦੇ ਹਨ। ਪ੍ਰੋਫੈਸਰ ਨੰਦਾ ਨੂੰ ਛੱਡ ਕੇ ਉਸ ਸਮੇਂ ਦੇ ਜਿੰਨੇ ਵੀ ਨਾਟਕਕਾਰ ਸਨ ਉਹਨਾਂ ਦੇ ਕੋਲ ਕਿਉਂਕਿ ਨਾਟਕੀ ਅਨੁਭਵ ਦੀ ਘਾਟ ਸੀ। ਘਾਟ ਕਿਉਂ ਸੀ? ਕਿਉਂਕਿ ਪ੍ਰੋਫੈਸਰ ਨੰਦਾ ਜੋ ਸਨ ਉਹ ਸ਼੍ਰੀਮਤੀ ਨੋਰਾ ਰਿਚਰਡ ਦੇ ਸੰਪਰਕ ਵਿੱਚ ਹੋਣ ਕਰਕੇ ਉਹਨਾਂ ਦੇ ਕੋਲ ਨਾਟਕ ਲਿਖਣ ਦੀ ਸੋਝੀ ਜਿਹੜੀ ਸੀ ਉਸ ਤੋਂ ਹਾਸਿਲ ਉਹਨਾਂ ਨੇ ਕੀਤੀ ਸੀ। ਪਰ ਇਸ ਤੋਂ ਪਹਿਲਾਂ ਇਹ ਪ੍ਰਵਿਰਤੀ ਨਹੀਂ ਸੀ ਕਿ ਨਾਟਕ ਜਿਹੜਾ ਹੈ ਉਹ ਸਟੇਜ ਦੀ ਦ੍ਰਿਸ਼ਟੀ ਤੋਂ ਜਾਂ ਰੰਗਮੰਚ ਦੀ ਦ੍ਰਿਸ਼ਟੀ ਤੋਂ ਨਹੀਂ ਸੀ ਲਿਖਿਆ ਜਾ ਰਿਹਾ। ਨਾਟਕ ਸਿਰਫ ਜਿਹੜਾ ਸੀ ਉਹ ਪੜ੍ਹਨ ਦੇ ਲਈ ਹੀ ਲਿਖੇ ਜਾ ਰਹੇ ਸਨ। ਕਿਸੇ ਵੀ ਭਾਸ਼ਾ ਦਾ ਜੋ ਸਾਹਿਤ ਹੁੰਦਾ ਹੈ ਉਹ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਹੁੰਦਾ ਹੈ ਤਾਂ ਉਸ ਦੇ ਵਿੱਚ ਕਾਫੀ ਊਣਤਾਈਆਂ ਵੀ ਰਹਿ ਜਾਂਦੀਆਂ ਹਨ। ਇਸ ਸਦਕਾ ਉਸ ਸਮੇਂ ਦੇ ਨਾਟਕ ਜਿਹੜੇ ਸਨ ਉਹ ਹਰ ਭਾਂਤ ਤੋਂ ਬਨਾਵਟੀ ਸਨ, ਅਦਾਕਾਰੀ ਪੱਖੋਂ ਊਣੇ ਸਨ ਅਤੇ ਵਾਰਤਾਲਾਪ ਵੀ ਉਹਨਾਂ ਦਾ ਜੋ ਭਾਸ਼ਣੀ ਢੰਗ ਦਾ ਸੀ ਅਤੇ ਮੰਚ ਸੱਜਾ ਵੱਲ ਵੀ ਕੋਈ ਧਿਆਨ ਨਹੀਂ ਸੀ ਦਿੱਤਾ ਜਾਂਦਾ, ਭੜਕਾਊ ਕਿਸਮ ਦੀ ਸ਼ੋਖ ਰੰਗਾਂ ਦੀ ਹੁੰਦੀ ਸੀ। ਕਿਉਂ? ਕਿਉਂਕਿ ਉਹਨਾਂ ਨੂੰ ਇਸ ਬਾਰੇ ਨਾਟਕਕਾਰਾਂ ਨੂੰ ਕੋਈ ਵਧੇਰੇ ਉਹਨਾਂ ਦੇ ਕੋਲ ਤਜਰਬਾ ਨਹੀਂ ਸੀ।
ਸੋ ਸਮੇਂ-ਸਮੇਂ ਦੇ ਨਾਲ ਹਰ ਭਾਸ਼ਾ ਦੇ ਸਾਹਿਤ ਦੇ ਵਿੱਚ ਵੰਨ ਸੁਵੰਨੀਆਂ ਪ੍ਰਵਿਰਤੀਆਂ ਦਾ ਜਨਮ ਹੁੰਦਾ ਹੈ। ਠੀਕ ਉਸੇ ਤਰ੍ਹਾਂ ਪੰਜਾਬੀ ਨਾਟਕ ਸਾਹਿਤ ਦੇ ਵਿੱਚ ਵੀ ਨਿਰੰਤਰ ਨਵੀਆਂ ਪ੍ਰਵਿਰਤੀਆਂ ਪੈਦਾ ਹੁੰਦੀਆਂ ਰਹੀਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੀ ਪ੍ਰਵਿਰਤੀ ਹੈ ਜੋ ਕਿ ਅਸੀਂ ਪਿੱਛੇ ਕਰ ਲਈ ਹੈ, ਉਲੱਥਾ ਪ੍ਰਵਿਰਤੀ, ਅਤੇ ਦੂਸਰੀ ਆ ਜਾਂਦੀ ਹੈ ਸੁਧਾਰਵਾਦੀ ਪ੍ਰਵਿਰਤੀ। ਸੁਧਾਰਵਾਦੀ ਪ੍ਰਵਿਰਤੀ, ਜਿਵੇਂ ਕਿ ਇਸ ਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਉਸ ਸਮੇਂ ਉੱਠੀਆਂ ਜੋ ਸਮਾਜ ਸੁਧਾਰ ਦੀਆਂ ਲਹਿਰਾਂ ਸਨ ਜਾਂ ਪੱਛਮ ਦੇ ਪ੍ਰਭਾਵ ਸਦਕਾ ਹੋਂਦ ਦੇ ਵਿੱਚ ਆਈ ਸੀ, ਅਤੇ ਇਸ ਪ੍ਰਵਿਰਤੀ ਦਾ ਮੁੱਖ ਮਕਸਦ ਜਿਹੜਾ ਸੀ ਸਮੱਸਿਆਵਾਂ ਨੂੰ, ਜੋ ਸਮੇਂ ਦੀਆਂ ਸਮੱਸਿਆਵਾਂ ਸਨ, ਉਹਨਾਂ ਨੂੰ ਦੂਰ ਕਰਨ ਦੇ ਲਈ ਲੋਕਾਂ ਨੂੰ ਉਪਦੇਸ਼ ਦੇਣਾ ਅਤੇ ਸਮਾਜ ਦੀਆਂ ਖਾਮੀਆਂ ਜਾਂ ਊਣਤਾਈਆਂ 'ਤੇ ਚਾਨਣਾ ਪਾਉਂਦਿਆਂ ਹੋਇਆਂ ਸਮਾਜ ਸੁਧਾਰ ਦੇ ਲਈ ਪ੍ਰੇਰਿਤ ਕਰਨਾ ਸੀ। ਅਤੇ ਇਸ ਪ੍ਰਵਿਰਤੀ ਅਧੀਨ ਸਭ ਤੋਂ ਵਧੇਰੇ ਜੋ ਪ੍ਰਸਿੱਧ ਨਾਟਕਕਾਰ ਹੈ, ਉਹ ਆਈ ਸੀ ਨੰਦਾ, ਭਾਵ ਈਸ਼ਵਰ ਚੰਦਰ ਨੰਦਾ ਹੀ ਮੰਨਿਆ ਜਾਂਦਾ ਹੈ, ਔਰ ਉਸ ਦਾ ਨਾਟਕ ਸੁਭੱਦਰਾ ਅਤੇ ਲਿੱਲੀ ਦਾ ਵਿਆਹ ਪ੍ਰਸਿੱਧ ਰਚਨਾਵਾਂ ਹਨ। ਅਤੇ ਉਹ ਪੂੰਜੀਵਾਦੀ ਸਮਾਜ ਦੀਆਂ ਕੀਮਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਨਾਟਕਾਂ ਵਿੱਚ ਪੁਰਾਣੀ ਪੀੜ੍ਹੀ ਅਤੇ ਨਵੀਂ ਪੀੜ੍ਹੀ ਦੀ ਟੱਕਰ ਨੂੰ ਦਰਸਾਉਂਦਾ ਹੈ। ਨੰਦਾ ਭਾਵੇਂ ਪੂੰਜੀਵਾਦੀ ਕੀਮਤਾਂ ਦਾ ਹਮਾਇਤੀ ਹੈ, ਅਗਾਂਹਵਧੂ ਹੈ, ਪਰ ਪੁਰਾਣੇ ਸਮਾਜ ਨੂੰ ਵੀ ਉਹ ਇੱਕਦਮ ਥਿੜਕਿਆ ਹੋਇਆ ਜਾਂ ਟੁੱਟਿਆ ਹੋਇਆ ਨਹੀਂ ਸੀ ਵੇਖਣਾ ਚਾਹੁੰਦਾ। ਹਾਲਾਂਕਿ 1930 ਤੋਂ ਬਾਅਦ ਜੋ ਹੈ ਨਾਟਕ ਦਾ ਨਵਾਂ ਦੌਰ ਸ਼ੁਰੂ ਹੁੰਦਾ ਹੈ, ਪਰ ਉਸ ਸਮੇਂ ਜਿਹੜੇ ਸਨ ਸੁਧਾਰਵਾਦੀ ਪ੍ਰਵਿਰਤੀ ਅਧੀਨ ਹੀ ਨਾਟਕ ਲਿਖੇ ਜਾ ਰਹੇ ਸਨ। ਪ੍ਰੋਫੈਸਰ ਨੰਦਾ ਦਾ ਨਾਟਕ ਸੁਭੱਦਰਾ, ਭਾਈ ਵੀਰ ਸਿੰਘ ਦਾ ਰਾਜਾ ਲਖਦਾਤਾ ਸਿੰਘ, ਬਾਬਾ ਬੁੱਧ ਸਿੰਘ ਦਾ ਮੁੰਦਰੀ ਛੱਲ, ਜੋਸਫਾ ਫਜ਼ਲਦੀਨ ਦਾ ਪਿੰਡ ਦੇ ਵੈਰੀ, ਹਰਚਰਨ ਸਿੰਘ ਦਾ ਦੂਰ ਦੁਰਾਡੇ ਸ਼ਹਿਰੋਂ ਅਤੇ ਅਣਜੋੜ ਤੇ ਗੁਰਦਿਆਲ ਸਿੰਘ ਦਾ ਸਾਥੀ ਤੇ ਜੋੜੀ ਆਦਿ ਨਾਟਕ ਜਿਹੜੇ ਨੇ ਇਹ ਸੁਧਾਰਵਾਦੀ ਪ੍ਰਵਿਰਤੀ ਦੇ ਅਧੀਨ ਵਾਚੇ ਜਾ ਸਕਦੇ ਹਨ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਧਾਰਮਿਕ ਪ੍ਰਵਿਰਤੀ। ਧਾਰਮਿਕ ਪ੍ਰਵਿਰਤੀ ਜੋ ਹੈ ਇਹ ਇਸ ਦੇ ਵਿੱਚ ਜੋ ਧਾਰਮਿਕ ਵਿਅਕਤੀਆਂ ਦਾ ਜੀਵਨ ਸੀ ਜਾਂ ਉਹਨਾਂ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਜੋ ਜੀਵਨ ਫਿਲਾਸਫੀ ਸੀ, ਉਸ ਨੂੰ ਆਧਾਰ ਬਣਾਇਆ ਜਾਂਦਾ ਸੀ। ਅਤੇ ਪੰਜਾਬੀ ਨਾਟਕ ਸਾਹਿਤ ਵਿੱਚ ਵੀ ਧਾਰਮਿਕ ਪ੍ਰਵਿਰਤੀ ਅਧੀਨ ਬਹੁਤ ਸਾਰੇ ਨਾਟਕ ਲਿਖੇ ਗਏ। ਹਾਲਾਂਕਿ ਦੂਸਰੀਆਂ ਸਾਹਿਤ ਵਿਧਾਵਾਂ ਦੇ ਵਿੱਚ, ਭਾਵੇਂ ਨਾਵਲ ਹੈ ਭਾਵੇਂ ਕਹਾਣੀ ਹੈ, ਉਹਨਾਂ ਦੇ ਵਿੱਚ ਵੀ ਇਹ ਪ੍ਰਵਿਰਤੀ ਬਰਾਬਰ ਚੱਲ ਰਹੀ ਸੀ। ਪ੍ਰੋਫੈਸਰ ਐਸ ਐਸ ਅਮੋਲ ਦਾ ਪਤਿਤ ਪਾਵਨ, ਬਲਵੰਤ ਗਾਰਗੀ ਦਾ ਗਗਨ ਮੈਂ ਥਾਲ, ਸਭ ਕਿਛ ਹੋਤ ਉਪਾਏ, ਕਲਯੁਗ ਰਥ ਅਗਨ ਕਾ, ਜਿਨ ਸੱਚ ਪੱਲੇ ਹੋਏ ਤੇ ਗੁਰਦਿਆਲ ਸਿੰਘ ਫੁੱਲ ਦਾ ਪੁੰਨਿਆਂ ਦਾ ਚੰਨ, ਚਮਕੌਰ ਦੀ ਗੜ੍ਹੀ, ਹਿੰਦ ਦੀ ਚਾਦਰ ਜੋ ਕਿ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਹੈ, ਮਿਟੀ ਧੁੰਦ ਜਗ ਚਾਨਣ ਹੁਆ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਇਹ ਨਾਟਕ ਧਾਰਮਿਕ ਪ੍ਰਵਿਰਤੀ ਅਧੀਨ ਲਿਖੇ ਗਏ, ਕਿਉਂਕਿ ਉਸ ਸਮੇਂ ਜੋ ਸੀ ਗੁਰੂ ਸਾਹਿਬਾਨ ਦੀਆਂ ਜੋ ਸ਼ਤਾਬਦੀਆਂ ਵੀ ਆ ਰਹੀਆਂ ਸਨ। ਸੋ ਇਸ ਪ੍ਰਵਿਰਤੀ ਅਧੀਨ ਬਹੁਤ ਸਾਰੀਆਂ ਵਿਧਾਵਾਂ ਦੇ ਵਿੱਚ ਸਾਹਿਤ ਸਿਰਜਣਾ ਹੋਈ। ਇਸੇ ਤਰ੍ਹਾਂ ਹਰਚਰਨ ਸਿੰਘ ਦਾ ਚੜ੍ਹਿਆ ਸੋਧਣ ਧਰਤ ਲੁਕਾਈ ਅਤੇ ਡਾਕਟਰ ਸੁਰਜੀਤ ਸਿੰਘ ਸੇਠੀ ਦਾ ਵਿਸਮਾਦ ਨਾਦ, ਕਪੂਰ ਸਿੰਘ ਘੁੰਮਣ ਦਾ ਨਾ ਮਹਿ ਤੱਤ ਪਛਾਣਿਆ ਸੇਵੀ ਚਾਨਣ ਹੋਏ ਆਦਿ ਨਾਟਕ ਧਾਰਮਿਕ ਪ੍ਰਵਿਰਤੀ ਅਧੀਨ ਆਉਂਦੇ ਹਨ। ਇਸ ਤੋਂ ਬਾਅਦ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਯਥਾਰਥਵਾਦੀ ਪ੍ਰਵਿਰਤੀ। ਇਸ ਦਾ ਆਰੰਭ ਵੀ ਪ੍ਰੋਫੈਸਰ ਨੰਦਾ ਦੀਆਂ ਰਚਨਾਵਾਂ ਨਾਲ ਹੀ ਹੁੰਦਾ ਹੈ।
ਕਿਉਂਕਿ ਇਸ ਪ੍ਰਵਿਰਤੀ ਨੂੰ ਸਥਾਪਿਤ ਕਰਨ ਵਾਲਾ ਵੀ ਨੰਦਾ ਹੈ ਅਤੇ ਨੰਦਾ ਨੂੰ ਅੱਗੇ ਹੋਰ ਆਉਣ ਵਾਲੇ ਨਾਟਕਕਾਰਾਂ ਨੇ ਫੋਲੋ ਵੀ ਕੀਤਾ, ਉਸ ਦਾ ਅਨੁਸਰਣ ਵੀ ਕੀਤਾ। ਪ੍ਰੋਫੈਸਰ ਨੰਦਾ ਨੇ ਆਪਣੇ ਜੀਵਨ ਦੇ ਸਮਕਾਲੀ ਯਥਾਰਥ ਨੂੰ ਜਿਹੜਾ ਸੀ ਆਪਣੀਆਂ ਨਾਟਕੀ ਰਚਨਾਵਾਂ ਦੇ ਵਿੱਚ ਪੇਸ਼ ਕੀਤਾ ਅਤੇ ਯਥਾਰਥ ਜੋ ਸੀ ਉਹ ਸਮਾਜ ਸੁਧਾਰ ਅਤੇ ਦਿਹਾਤ ਸੁਧਾਰ ਲਹਿਰ ਤੋਂ ਕਾਫੀ ਪ੍ਰਭਾਵਿਤ ਸੀ। ਉਸਦੇ ਨਾਟਕ ਪਹਿਲੀ ਵਾਰੀ ਜੀਵਨ ਦੀਆਂ ਯਥਾਰਥਕ ਸਥਿਤੀਆਂ ਨੂੰ ਪੇਸ਼ ਕਰਨ ਦੇ ਵਿੱਚ ਸਫਲ ਵੀ ਹੋਏ। ਰੰਗਮੰਚ ਦਾ ਆਰੰਭ ਵੀ ਪ੍ਰੋਫੈਸਰ ਨੰਦਾ ਦੀਆਂ ਰਚਨਾਵਾਂ ਦੇ ਨਾਲ ਹੁੰਦਾ ਹੈ, ਪੰਜਾਬੀ ਨਾਟਕ ਜਾਂ ਰੰਗਮੰਚ ਦਾ, ਕਿਉਂਕਿ ਨੋਰਾ ਰਿਚਰਡ ਦੇ ਪ੍ਰਭਾਵ ਅਧੀਨ ਉਸ ਦੀ ਨਾਟਕ ਕਲਾ ਯਥਾਰਥਵਾਦੀ ਜੋ ਉਸ ਸਮੇਂ ਦਾ ਰੰਗ ਸੀ ਜਾਂ ਸਮਕਾਲੀ ਸਮਾਜ ਦਾ ਜੋ ਜੀਵਨ ਸੀ, ਉਸ ਦੇ ਵਿੱਚ ਜੋ ਸਮੱਸਿਆਵਾਂ ਸਨ, ਭਾਵੇਂ ਉਹ ਬਾਲ ਵਿਆਹ ਸੀ, ਭਾਵੇਂ ਅਨਪੜ੍ਹਤਾ ਸੀ, ਭਾਵੇਂ ਬੇਰੁਜ਼ਗਾਰੀ ਜਾਂ ਨਸ਼ਾਖੋਰੀ ਆਦਿ ਸੀ, ਉਹਨਾਂ ਵਿਸ਼ਿਆਂ ਦੀ ਚੋਣ ਕਰਕੇ ਉਹਨਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਆਪਣੇ ਦਰਸ਼ਕਾਂ ਦਾ ਮਨੋਰੰਜਨ ਕਰਨ ਦੇ ਲਈ ਉਸਨੇ ਇਹ ਰਚਨਾਵਾਂ ਸਿਰਜੀਆਂ। ਪ੍ਰੋਫੈਸਰ ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ ਵੀ ਯਥਾਰਥਵਾਦੀ ਪ੍ਰਵਿਰਤੀ ਅਧੀਨ ਨਾਟਕ ਲਿਖਦੇ ਰਹੇ। ਹਾਲਾਂਕਿ ਪ੍ਰੋਫੈਸਰ ਹਰਚਰਨ ਸਿੰਘ ਜੋ ਹੈ ਉਹ ਨੰਦਾ ਦਾ ਹੀ ਜਾਨਨਸ਼ੀਨ ਹੈ, ਤਾਂ 1947 ਈਸਵੀ ਤੱਕ ਉਸਨੇ ਕਮਲਾ ਕੁਮਾਰੀ, ਦੂਰ ਦੁਰਾਡੇ ਸ਼ਹਿਰ, ਰਾਜਾ ਪੋਰਸ, ਅਣਜੋੜ ਤੇ ਖੇਡਣ ਦੇ ਦਿਨ ਚਾਰ ਨਾਟਕ ਲਿਖੇ। ਸੰਤ ਸਿੰਘ ਸੇਖੋਂ ਵੀ ਇਸੇ ਕਾਲ ਵਿੱਚ ਵਿਸ਼ੇਸ਼ ਨਾਟਕਕਾਰ ਹੈ ਤੇ ਬੌਧਿਕ ਕਿਸਮ ਦੀਆਂ ਉਹ ਰਚਨਾਵਾਂ ਕਰਦਾ ਰਿਹਾ ਹੈ। ਤੇ ਸੇਖੋਂ ਅਤੇ ਹਰਚਰਨ ਸਿੰਘ ਦੇ ਵਿਚਕਾਰ ਬਲਵੰਤ ਗਾਰਗੀ ਦਾ ਵੀ ਵਡਮੁੱਲਾ ਸਥਾਨ ਹੈ ਤੇ ਉਸ ਦੀ ਕਲਾ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਉਹ ਮੰਚ ਦੇ ਵਧੇਰੇ ਨੇੜੇ ਹੈ। ਭਾਵ ਗਾਰਗੀ ਦੇ ਨਾਟਕ ਜਿਹੜੇ ਨੇ ਉਹ ਮੰਚ 'ਤੇ ਪੇਸ਼ ਕਰਨ ਦੀ ਦ੍ਰਿਸ਼ਟੀ ਤੋਂ ਵਧੇਰੇ ਲਿਖੇ ਗਏ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਮਨੋਵਿਗਿਆਨਕ ਪ੍ਰਵਿਰਤੀ। ਇਸ ਪ੍ਰਵਿਰਤੀ ਅਧੀਨ ਸੁਰਜੀਤ ਸਿੰਘ ਸੇਠੀ ਇੱਕ ਵੱਡਾ ਨਾਮ ਹੈ। ਉਸ ਦਾ ਲਿਖਿਆ ਹੋਇਆ ਕੱਚਾ ਘੜਾ ਇੱਕ ਸਫਲ ਨਾਟਕ ਹੈ, ਜਿਸ ਵਿੱਚ ਉਸਨੇ ਪ੍ਰੀਤ ਦੇ ਵਿਸ਼ੇ ਨੂੰ ਆਧੁਨਿਕ ਚੇਤਨਤਾ ਦੀ ਦ੍ਰਿਸ਼ਟੀ ਤੋਂ ਮਨੋਵਿਗਿਆਨਿਕ ਛੂਹਾਂ ਦੇ ਨਾਲ ਭਰਪੂਰ ਵਾਰਤਾਲਾਪ ਸ਼ੈਲੀ ਰਾਹੀਂ ਤੇ ਸਮੇਂ ਤੇ ਸਥਾਨ ਦੀ ਜਾਂ ਕਾਰਜ ਦੀ ਏਕਤਾ ਜਿਹੜੀ ਹੈ ਉਸ ਨੂੰ ਅਪਣਾਉਂਦਿਆਂ ਹੋਇਆਂ ਯੂਨਾਨੀ ਨਾਟਕ ਸ਼ੈਲੀ ਦੇ ਰੰਗ ਵਿੱਚ ਰੰਗਿਆ। ਕਾਦਰ ਯਾਰ ਨਾਟਕ ਵਿੱਚ ਵੀ ਉਸਨੇ ਜੀਵਨ ਦੇ ਸਦਾਚਾਰ ਨੂੰ ਸਮਾਜਿਕ ਅਤੇ ਮਨੋਵਿਗਿਆਨਿਕ ਪਿਛੋਕੜ ਦੇ ਵਿੱਚ ਰੱਖ ਕੇ ਪੇਸ਼ ਕੀਤਾ। ਬਲਵੰਤ ਗਾਰਗੀ ਦਾ ਨਾਟਕ ਧੂਣੀ ਦੀ ਅੱਗ ਅਤੇ ਸੌਂਕਣ ਵਿੱਚ ਵੀ ਮਨੋਵਿਗਿਆਨਿਕ ਸਥਿਤੀ ਨੂੰ ਉਲੀਕਿਆ ਗਿਆ। ਕਰਤਾਰ ਸਿੰਘ ਦੁੱਗਲ ਦਾ ਨਾਟਕ ਪੁਰਾਣੀਆਂ ਬੋਤਲਾਂ ਵਿੱਚ ਫਰਾਈਡਵਾਦੀ ਪ੍ਰਵਿਰਤੀ ਅਧੀਨ ਉਸਨੇ ਬੜੇ ਹੀ ਸੁੰਦਰ ਢੰਗ ਦੇ ਨਾਲ ਕਟਾਕਸ਼ ਰੂਪ ਦੇ ਵਿੱਚ, ਵਿਅੰਗਾਤਮਕ ਰੂਪ ਦੇ ਵਿੱਚ ਬੜੀ ਰੋਚਕ ਵਿਆਖਿਆ ਕੀਤੀ ਹੈ ਮਨੋਵਿਗਿਆਨਿਕ ਦ੍ਰਿਸ਼ਟੀ ਤੋਂ। ਤੇ ਇਸੇ ਤਰ੍ਹਾਂ ਅਮਰੀਕ ਸਿੰਘ ਪੁੰਨੀ ਦਾ ਨਾਟਕ ਪਰਛਾਵਿਆਂ ਦੀ ਪਕੜ ਵੀ ਸਮੱਸਿਆ ਦਾ ਮਨੋਵਿਗਿਆਨਿਕ ਪੱਖ ਤੋਂ ਚਿੱਤਰਨ ਕਰਨ ਦੇ ਵਿੱਚ ਸਫਲ ਰਹਿੰਦਾ ਹੈ। ਐਬਸਰਡ ਪ੍ਰਵਿਰਤੀ, ਜਿਸ ਤੋਂ ਭਾਵ ਹੈ ਊਲ ਜਲੂਲ ਪ੍ਰਵਿਰਤੀ। ਇਹ ਪ੍ਰਵਿਰਤੀ ਜਿਹੜੀ ਹੈ ਇਸ ਦਾ ਆਗਮਨ ਵੀ ਪੱਛਮ ਦੇ ਪ੍ਰਭਾਵ ਸਰੂਪ ਹੋਇਆ।
ਤੇ ਇਸ ਦਾ ਆਰੰਭ ਵੀ ਸੁਰਜੀਤ ਸਿੰਘ ਸੇਠੀ ਨੇ ਹੀ ਕੀਤਾ ਤੇ ਉਸ ਦਾ ਨਾਟਕ ਕਿੰਗ ਮਿਰਜ਼ਾ ਤੇ ਸਪੇਰਾ ਇਸ ਪ੍ਰਵਿਰਤੀ ਅਧੀਨ ਆਉਂਦਾ ਹੈ। ਤੇ ਦੂਸਰਾ ਉਸ ਦਾ ਨਾਟਕ ਹੈ ਮਰਦ ਮਰਦ ਨਹੀਂ ਤੀਵੀਂ ਤੀਵੀਂ ਨਹੀਂ, ਇਹ ਵੀ ਐਬਸਰਡ ਪ੍ਰਵਿਰਤੀ ਨਾਲ ਹੀ ਸੰਬੰਧਿਤ ਹੈ। ਤੇ ਕਪੂਰ ਸਿੰਘ ਘੁੰਮਣ ਦਾ ਨਾਟਕ ਪਾਗਲ ਲੋਕ ਮੂਕ ਸੰਸਾਰ ਪੁਤਲੀ ਘਰ ਤੇ ਆਤਮਜੀਤ ਦਾ ਨਾਟਕ ਚਾਬੀਆਂ ਤੇ ਤਿੰਨ ਲੱਤਾਂ ਵਾਲਾ ਮੇਜ਼, ਇਹ ਵੀ ਐਬਸਰਡ ਪ੍ਰਵਿਰਤੀ ਦੇ ਦੀਦਾਰ ਹੁੰਦੇ ਹਨ ਇਹਨਾਂ ਨਾਟਕਾਂ ਦੇ ਵਿੱਚ। ਤੇ ਆਪਣੇ ਜੋ ਮੁੱਢਲੇ ਨਾਟਕ ਹਨ ਅਜਮੇਰ ਸਿੰਘ ਔਲਖ ਦੇ, ਉਹਨਾਂ ਦੇ ਵਿੱਚ ਵੀ ਉਸਨੇ ਐਬਸਰਡ ਪ੍ਰਵਿਰਤੀ ਨੂੰ ਵਰਤਿਆ ਹੈ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਇਤਿਹਾਸਕ ਪ੍ਰਵਿਰਤੀ। ਜਿਵੇਂ ਕਿ ਇਸ ਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਇਤਿਹਾਸਕ ਵਿਅਕਤੀ ਦੇ ਜੀਵਨ ਜਾਂ ਇਤਿਹਾਸਕ ਘਟਨਾਵਾਂ ਨੂੰ ਨਾਟਕੀ ਰੂਪ ਦਿੱਤਾ ਜਾਂਦਾ ਹੈ ਇਸ ਪ੍ਰਵਿਰਤੀ ਅਧੀਨ। ਤੇ ਇਤਿਹਾਸਕ ਨਾਟਕ ਕਿਸੇ ਵੀ ਜਾਤੀ ਨੂੰ ਆਪਣਾ ਆਦਰਸ਼ ਕਾਇਮ ਕਰਨ ਦੇ ਲਈ ਜੋ ਹੈ ਕਾਫੀ ਲਾਭਦਾਇਕ ਹੁੰਦਾ ਹੈ। ਤੇ ਇਤਿਹਾਸਕ ਨਾਟਕਾਂ ਵਿੱਚ ਇਤਿਹਾਸਕ ਘਟਨਾਵਾਂ, ਇਤਿਹਾਸਕ ਪਾਤਰਾਂ ਜਾਂ ਕਿਸੇ ਇਤਿਹਾਸਕ ਵਿਚਾਰਧਾਰਾ ਨਾਲ ਜੁੜੀ ਸਮੱਗਰੀ ਨੂੰ ਪੇਸ਼ ਕੀਤਾ ਜਾਂਦਾ ਹੈ। ਤੇ ਇਸ ਪ੍ਰਵਿਰਤੀ ਅਧੀਨ ਲਾਲਾ ਕਿਰਪਾ ਲਾਲ ਸਾਗਰ ਦਾ ਨਾਟਕ ਹੈ ਮਹਾਰਾਜਾ ਰਣਜੀਤ ਸਿੰਘ, ਡਾਕਟਰ ਹਰਚਰਨ ਸਿੰਘ ਦਾ ਰਾਜਾ ਪੋਰਸ, ਮਸੀਹਾ ਸੂਲੀ ਤੇ ਮੁਸਕਰਾਇਆ ਤੇ ਮਹਾਬਲੀ ਯੋਧਾ, ਭਾਵ ਇਹ ਮਹਾਰਾਜਾ ਰਣਜੀਤ ਸਿੰਘ ਬਾਰੇ ਹੈ। ਰੋਸ਼ਨ ਲਾਲ ਅਹੂਜਾ ਦਾ ਨਾਟਕ ਕਲਿੰਗਾ ਅਸ਼ੋਕ ਬਾਰੇ ਹੈ, ਅਸ਼ੋਕ ਸਮੇਂ ਬਾਰੇ। ਸੰਤ ਸਿੰਘ ਸੇਖੋਂ ਦਾ ਵਾਰਿਸ, ਬੇੜਾ ਬੰਧ ਨਾ ਸਕਿਓ, ਮੋਇਆਂ ਸਾਰ ਨਾ ਕਾਈ ਤੇ ਬਲਵੰਤ ਗਾਰਗੀ ਦਾ ਨਾਟਕ ਸੁਲਤਾਨ ਰਜੀਆ। ਸੁਰਜੀਤ ਸੇਠੀ ਦਾ ਨਾਟਕ ਮੇਰਾ ਮੁਰਸ਼ਦ ਮੋੜ ਲਿਆਓ ਤੇ ਸਤਿੰਦਰ ਸਿੰਘ ਨੰਦਾ ਦਾ ਸਾਨੂੰ ਦੁੱਖ ਗਊਆਂ ਦਾ ਖਾਏ, ਇਹ ਮਲੇਰਕੋਟਲਾ ਦਾ ਜੋ ਸ਼ਹੀਦੀ ਸਾਕਾ ਹੁੰਦਾ ਹੈ ਉਸ ਦੇ ਨਾਲ ਸੰਬੰਧਿਤ ਇਤਿਹਾਸਕ ਨਾਟਕ ਹਨ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਮਿਥਿਹਾਸਕ ਪ੍ਰਵਿਰਤੀ। ਮਿਥਿਹਾਸ ਕਿਸੇ ਕੌਮ ਦਾ ਕੀਮਤੀ ਸਰਮਾਇਆ ਹੁੰਦਾ ਹੈ। ਇਹ ਲੋਕਧਾਰਾ ਦਾ ਹੀ ਇੱਕ ਅੰਗ ਹੁੰਦਾ ਹੈ। ਸਧਾਰਨ ਲੋਕਾਂ ਦੇ ਜੀਵਨ ਦੇ ਕਣ ਕਣ ਦੇ ਵਿੱਚ ਇਹ ਸਮਾਇਆ ਹੁੰਦਾ ਹੈ। ਮਿਥਿਹਾਸ ਕਿਉਂਕਿ ਮਨੁੱਖੀ ਏਕਤਾ ਨੂੰ ਪ੍ਰਗਟਾਉਂਦਾ ਹੈ ਤੇ ਬਹੁਤ ਸਾਰੇ ਨਾਟਕਕਾਰਾਂ ਨੇ, ਪੰਜਾਬੀ ਨਾਟਕਕਾਰਾਂ ਨੇ ਮਿਥਿਹਾਸਕ ਰਚਨਾਵਾਂ 'ਤੇ ਆਧਾਰਿਤ ਨਾਟਕਾਂ ਦੀ ਸਿਰਜਣਾ ਕੀਤੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਮਿਥਿਹਾਸਕ ਪਾਤਰ ਵੀ ਲਏ ਤੇ ਪੁਰਾਤਨ ਮਿੱਥ ਨੂੰ ਆਧਾਰ ਬਣਾ ਕੇ ਉਸਨੂੰ ਆਧੁਨਿਕ ਰੂਪ ਦੇ ਵਿੱਚ ਪ੍ਰਗਟਾਉਣ ਦਾ ਯਤਨ ਵੀ ਕੀਤਾ। ਪੰਜਾਬੀ ਨਾਟਕਾਂ ਦੇ ਵਿੱਚ ਬਾਬਾ ਬੰਤੂ ਨਾਟਕ ਜੋ ਹੈ, ਇਹ ਇਸ ਵਿਧੀ ਨੂੰ ਅਪਣਾਇਆ ਹੋਇਆ ਨਾਟਕ ਹੈ। ਇਹ ਅਸਲ ਦੇ ਵਿੱਚ ਅਜਿਹੀ ਵਿਧੀ ਹੈ ਜਿਸ ਦੇ ਵਿੱਚ ਮਿਥਿਹਾਸ ਚੋਂ ਹੀ ਨਵਾਂ ਮਿਥਿਹਾਸ ਸਿਰਜਿਆ ਗਿਆ ਹੈ। ਇਹਨਾਂ ਵਿੱਚੋਂ ਕੁਝ ਰਚਨਾਵਾਂ ਹਨ ਜਿਵੇਂ ਸਵਿਤਰੀ ਸੁਕੰਨਿਆ ਪ੍ਰੋਫੈਸਰ ਬ੍ਰਿਜ ਲਾਲ ਸ਼ਾਸਤਰੀ ਦਾ ਨਾਟਕ ਹੈ, ਚੰਦਰ ਹਰੀ ਬਾਬਾ ਬੁੱਧ ਸਿੰਘ ਦਾ ਨਾਟਕ, ਕਲਾਕਾਰ ਤੇ ਦਮਯੰਤੀ ਸੰਤ ਸਿੰਘ ਸੇਖੋਂ ਦੇ, ਪੂਰਨ ਨਾਟਕ ਆਤਮਜੀਤ ਦਾ ਤੇ ਕ੍ਰਿਸ਼ਨ ਸਵਰਾਜਵੀਰ ਦਾ ਨਾਟਕ ਜੋ ਹੈ ਇਹ ਮਿਥਿਹਾਸਕ ਪ੍ਰਵਿਰਤੀ ਦੇ ਅਧੀਨ ਆਉਂਦੇ ਹਨ।
ਅਗਲੀ ਪ੍ਰਵਿਰਤੀ ਹੈ ਪ੍ਰਯੋਗਸ਼ੀਲ ਪ੍ਰਵਿਰਤੀ, ਯਾਨੀ ਕਿ ਹਰ ਭਾਸ਼ਾ ਦੇ ਸਾਹਿਤਕਾਰ ਜੋ ਹੈ ਨਿਰੰਤਰ ਸਮੇਂ ਦੇ ਹਾਣ ਦੇ ਨਵੇਂ ਪ੍ਰਯੋਗ ਕਰਨ ਦੇ ਵੱਲ ਰੁਚਿਤ ਰਹਿੰਦੇ ਹਨ ਅਤੇ ਪੰਜਾਬੀ ਨਾਟਕ ਖੇਤਰ ਦੇ ਵਿੱਚ ਵੀ ਇਹ ਵੰਨ ਸੁਵੰਨੇ ਪ੍ਰਯੋਗ ਹੁੰਦੇ ਰਹੇ ਹਨ, ਜਿਨ੍ਹਾਂ ਵਿੱਚੋਂ ਇਹ ਸਭ ਤੋਂ ਪਹਿਲਾ ਪ੍ਰਯੋਗ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੇ ਜੋ ਹੈ ਬਾਬਾ ਬੋਹੜ ਦੇ ਰੂਪ ਦੇ ਵਿੱਚ ਕੀਤਾ। ਅਤੇ ਇਸ ਤੋਂ ਪਿੱਛੋਂ ਬਲਵੰਤ ਗਾਰਗੀ ਦਾ ਧੂਣੀ ਦੀ ਅੱਗ ਨਾਟਕ ਜੋ ਹੈ, ਇਸ ਦੇ ਵਿੱਚ ਨਾਟਕਕਾਰ ਖੁਦ ਹੀ ਇੱਕ ਪਾਤਰ ਦੇ ਰੂਪ ਦੇ ਵਿੱਚ ਪੇਸ਼ ਹੁੰਦਾ ਹੈ ਅਤੇ ਸੁਲਤਾਨ ਰਜ਼ੀਆ ਨਾਟਕ ਵੀ ਉਸਦਾ ਇਸੇ ਰੰਗ ਦੇ ਵਿੱਚ ਇੱਕ ਨਵਾਂ ਪ੍ਰਯੋਗ ਹੈ। ਅਤੇ ਕਪੂਰ ਸਿੰਘ ਘੁੰਮਣ ਦਾ ਜਿਉਂਦੀ ਲਾਸ਼ ਨਾਟਕ, ਜਿਸ ਦੇ ਵਿੱਚ ਇੱਕ ਪਿੰਡ ਨੂੰ ਹੀ ਉਸਨੇ ਮੰਚ ਬਣਾ ਕੇ ਪੇਸ਼ ਕੀਤਾ ਹੈ, ਅਤੇ ਅਤੀਤ ਦੇ ਪਰਛਾਵੇਂ ਨਾਟਕ ਦਾ ਸਮੁੱਚਾ ਕਾਰਜ ਜੋ ਹੈ ਝੀਲ ਵਿਚਲੀ ਬੋਟ ਅੰਦਰ ਵਾਪਰਦਾ ਹੈ। ਬੁਝਾਰਤ ਨਾਟਕ ਦੇ ਵਿੱਚ ਪਾਤਰਾਂ ਨੂੰ ਪੁਤਲੀਆਂ ਵਾਂਗ ਪੇਸ਼ ਕਰਨ ਦਾ ਇੱਕ ਨਵਾਂ ਪ੍ਰਯੋਗ ਕੀਤਾ ਗਿਆ ਹੈ। ਅਤੇ ਡਾਕਟਰ ਸੁਰਜੀਤ ਸਿੰਘ ਸੇਠੀ ਦਾ ਨਾਟਕ ਕਿੰਗ ਮਿਰਜ਼ਾ ਅਤੇ ਸਪੇਰਾ ਅਤੇ ਦੂਸਰਾ ਨਾਟਕ ਹੈ ਮਰਦ ਮਰਦ ਨਹੀਂ ਤੀਵੀਂ ਤੀਵੀਂ ਨਹੀਂ, ਭਰਿਆ ਭਰਿਆ ਅਤੇ ਸੱਖਣਾ ਸੱਖਣਾ, ਇਹ ਵੀ ਪ੍ਰਯੋਗਸ਼ੀਲ ਪ੍ਰਵਿਰਤੀ ਅਧੀਨ ਹੀ ਵਾਚੇ ਜਾਂਦੇ ਹਨ। ਗੁਰਦਿਆਲ ਸਿੰਘ ਫੁੱਲ ਨੇ ਆਪਣੇ ਨਾਟਕਾਂ ਦਾ ਵਿਸ਼ਾ ਜੋ ਹੈ ਨਾਟਕੀ ਬਣਤਰ, ਸ਼ਿਵ ਅਤੇ ਸ਼ਿਲਪ ਦੇ ਪੱਖ ਤੋਂ ਨਵੇਂ ਪ੍ਰਯੋਗ ਕੀਤੇ ਹਨ, ਯਾਨੀ ਕਿ ਉਸਨੇ ਆਪਣੀ ਨਾਟਕੀ ਬਣਤਰ ਦੇ ਰੂਪ ਦੇ ਵਿੱਚ ਅਤੇ ਸ਼ਿਲਪ ਦੇ ਪੱਖ ਤੋਂ ਵੀ ਨਵੇਂ ਪ੍ਰਯੋਗ ਕੀਤੇ ਹਨ। ਅਤੇ ਇਹਨਾਂ ਪ੍ਰਯੋਗਾਂ ਦੇ ਵਿੱਚ ਆਤਮਜੀਤ, ਚਰਨਦਾਸ ਸਿੱਧੂ, ਗੁਰਸ਼ਰਨ ਸਿੰਘ ਅਤੇ ਸਤੀਸ਼ ਵਰਮਾ ਆਦਿ ਜਿਹੜੇ ਹਨ, ਉਹਨਾਂ ਨੇ ਧੁਨੀ ਯਾਨੀ ਕਿ ਆਵਾਜ਼ ਅਤੇ ਪ੍ਰਕਾਸ਼ ਦੀ ਸਹਾਇਤਾ ਦੇ ਨਾਲ ਨਾਟਕ ਦੇ ਕਥਾਨਕ ਨੂੰ ਉਸਾਰਨ ਅਤੇ ਉਘਾੜਨ ਦੇ ਵਿੱਚ ਨਿਰੰਤਰ ਕਈ ਪ੍ਰਯੋਗ ਕੀਤੇ ਹਨ। ਪ੍ਰਯੋਗਸ਼ੀਲ ਲਹਿਰ ਸਮੇਂ ਭਾਵੇਂ ਪੰਜਾਬੀ ਨਾਟਕ ਵਿਚਲੇ ਨਵੇਂ ਪ੍ਰਯੋਗਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ ਸੀ, ਲੇਕਿਨ ਇਸ ਪ੍ਰਸੰਗ ਵਿੱਚ ਸੁਰਜੀਤ ਸਿੰਘ ਸੇਠੀ ਦੇ ਨਾਟਕ ਕਿੰਗ ਮਿਰਜ਼ਾ ਅਤੇ ਸਪੇਰਾ ਨੂੰ ਉਸ ਸਮੇਂ ਐਬਸਰਡ ਦੀ ਨਕਲ ਕਹਿ ਕੇ ਦੁਰਕਾਰ ਦਿੱਤਾ ਗਿਆ ਜਾਂ ਭੰਡਿਆ ਗਿਆ। ਲੇਕਿਨ ਇਸ ਨਾਟਕ ਦਾ ਜੋ ਜੇਕਰ ਡੈਪਥ ਦੇ ਵਿੱਚ, ਗਹਿਰਾਈ ਦੇ ਵਿੱਚ ਜਾ ਕੇ ਅਧਿਐਨ ਕਰੀਏ ਤਾਂ ਇਹ ਸਪਸ਼ਟ ਹੁੰਦਾ ਹੈ ਕਿ ਭਾਰਤੀ ਪਰੰਪਰਾ ਦੇ ਨਿਰਾਸ਼ਾ ਤੋਂ ਆਸ਼ਾ ਦੇ ਦ੍ਰਿਸ਼ਟੀਕੋਣ ਨੂੰ ਅਪਣਾਇਆ ਹੋਇਆ ਇਹ ਨਾਟਕ ਹੈ। ਫਿਰ ਆ ਜਾਂਦੀ ਹੈ ਸਮਾਜਵਾਦੀ ਪ੍ਰਵਿਰਤੀ। ਡਾਕਟਰ ਘੁੰਮਣ ਦੇ, ਵਿਕਰਮ ਸਿੰਘ ਘੁੰਮਣ ਦੇ ਹਵਾਲੇ ਨਾਲ ਕਿਹਾ ਜਾ ਸਕਦਾ ਹੈ ਕਿ ਸਮਾਜਵਾਦੀ ਪ੍ਰਵਿਰਤੀ ਦੇ ਨਾਟਕਾਂ ਵਿੱਚ ਨਾਟਕਕਾਰ ਦੁਆਰਾ ਕਿਸੇ ਉਸਾਰੂ ਸੇਧ ਦੇ ਲਈ, ਕਿਸੇ ਸੰਘਰਸ਼ ਨੂੰ ਦਰਸਾਉਣ ਦੇ ਲਈ, ਹੱਕ ਅਤੇ ਸੱਚ ਦੀ ਲੜਾਈ ਜਾਂ ਨੈਤਿਕ ਅਤੇ ਸੱਭਿਆਚਾਰਕ ਕਦਰਾਂ ਕੀਮਤਾਂ ਦੀ ਬਹਾਲੀ ਵਾਸਤੇ ਇਹ ਇੱਕ ਸਿਰਜਣਾਤਮਕ ਯਤਨ ਕੀਤਾ ਗਿਆ ਹੁੰਦਾ ਹੈ। ਅਸਲ ਵਿੱਚ ਇਸ ਪ੍ਰਵਿਰਤੀ ਅਧੀਨ ਸਮਾਜ ਨੂੰ ਸ਼੍ਰੇਸ਼ਠ ਬਣਾਉਣ ਦੀ ਇੱਕ ਕੋਸ਼ਿਸ਼ ਦਾ ਹੀ ਪ੍ਰਗਟਾਵਾ ਹੁੰਦਾ ਹੈ। ਸੰਤ ਸਿੰਘ ਸੇਖੋਂ ਦੁਆਰਾ ਰਚਿਤ ਬਾਬਾ ਬੋਹੜ, ਨਾਰਕੀ, ਭੂਮੀਦਾਨ, ਹਰਚਰਨ ਸਿੰਘ ਦਾ ਰੱਤਾ ਸਾਲੂ, ਧਰਤੀ ਦੀ ਜਾਈ, ਗੁਰਦਿਆਲ ਸਿੰਘ ਫੁੱਲ ਦਾ ਸੈਲ ਪੱਥਰ, ਬਲਵੰਤ ਗਾਰਗੀ ਦਾ ਸੈਲ ਪੱਥਰ, ਕਣਕ ਦੀ ਬੱਲੀ, ਕਬਰਸਤਾਨ ਪ੍ਰੋਫੈਸਰ ਆਤਮਜੀਤ ਦਾ ਨਾਟਕ, ਇਹ ਜੋ ਹਨ, ਜਾਂ ਚਰਨਦਾਸ ਸਿੱਧੂ ਦਾ ਅੰਬੀਆਂ ਨੂੰ ਤਰਸੇਂਗੀ ਕੱਲ੍ਹ ਕੱਲ੍ਹ ਕਾਲਜ ਬੰਦ ਰਵੇਗਾ, ਇਹ ਸਾਰੇ ਨਾਟਕ ਜਿਹੜੇ ਹਨ ਇਹ ਸਮਾਜਵਾਦੀ ਦ੍ਰਿਸ਼ਟੀ ਤੋਂ ਤੇ ਖਾਸ ਕਰਕੇ ਅਜਮੇਰ ਸਿੰਘ ਔਲਖ ਦੇ ਜਿਹੜੇ ਲਗਭਗ ਸਾਰੇ ਹੀ ਨਾਟਕ ਹਨ, ਇਹ ਸਮਾਜਵਾਦੀ ਦ੍ਰਿਸ਼ਟੀਕੋਣ ਤੋਂ ਰਚੇ ਗਏ ਹਨ। ਫਿਰ ਆ ਜਾਂਦੀ ਹੈ ਪ੍ਰਤੀਕਵਾਦੀ ਪ੍ਰਵਿਰਤੀ। ਇਹ ਪ੍ਰਵਿਰਤੀ ਜਿਹੜੀ ਹੈ ਪੱਛਮੀ ਸਾਹਿਤ, ਖਾਸ ਕਰਕੇ ਇਬਸਨ ਦੇ ਪ੍ਰਭਾਵ ਅਧੀਨ ਪੰਜਾਬੀ ਨਾਟਕ ਖੇਤਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਤੇ ਜਿਵੇਂ ਕਿ ਇਸ ਪ੍ਰਵਿਰਤੀ ਦੇ ਨਾਮ ਤੋਂ ਹੀ ਸਪਸ਼ਟ ਹੈ, ਪ੍ਰਤੀਕਵਾਦੀ, ਜਿਸ ਦੇ ਵਿੱਚ ਗੱਲ ਨੂੰ ਸਿੱਧੇ ਤੌਰ 'ਤੇ ਕਹਿਣ ਦੀ ਬਜਾਏ ਅਸਿੱਧੇ ਢੰਗ ਦੇ ਨਾਲ, ਸਪਸ਼ਟ ਤੌਰ 'ਤੇ ਜਾਂ ਯਥਾਰਥਕ ਪੱਧਰ 'ਤੇ ਕਹਿਣ ਦੀ ਬਜਾਏ ਚਿੰਨ੍ਹਾਂ ਜਾਂ ਪ੍ਰਤੀਕਾਂ ਜਾਂ ਬਿੰਬਾਂ ਦੇ ਸਹਾਰੇ ਨਾਲ ਪੇਸ਼ ਕਰਨ ਦਾ ਯਤਨ ਕੀਤਾ ਜਾਂਦਾ ਹੈ। ਤੇ ਗਾਰਗੀ ਦਾ ਨਾਟਕ ਜੋ ਹੈ ਲੋਹਾ ਕੁੱਟ, ਧੂਣੀ ਦੀ ਅੱਗ, ਆਤਮਜੀਤ ਹੋਰਾਂ ਦਾ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਜਿਹੜੇ ਹਨ, ਇਹ ਪ੍ਰਤੀਕਵਾਦੀ ਦ੍ਰਿਸ਼ਟੀ ਦਾ ਇੱਕ ਸਫਲ ਉਦਾਹਰਣ ਹਨ। ਅਗਲੀ ਆ ਜਾਂਦੀ ਹੈ ਰੋਮਾਂਟਿਕ ਪ੍ਰਵਿਰਤੀ। ਇਸ ਪ੍ਰਵਿਰਤੀ ਅਧੀਨ ਗੁਰਬਖਸ਼ ਸਿੰਘ ਨੂੰ ਜੋ ਹੈ ਰੱਖਿਆ ਜਾ ਸਕਦਾ ਹੈ, ਜਿਸ ਨੇ ਰਾਜਕੁਮਾਰੀ ਲਤਕਾ ਤੇ ਪ੍ਰੀਤ ਦੇ ਹਾਣੀ ਦੋ ਨਾਟਕ ਲਿਖੇ ਤੇ ਗੁਰਦਿਆਲ ਸਿੰਘ ਖੋਸਲਾ ਦਾ ਬੂਹੇ ਬੈਠੀ ਧੀ ਵੀ ਵਰਣਨਯੋਗ ਕਿਰਤ ਹੈ। ਇਸ ਦੀ ਮਹਾਨਤਾ ਸਟੇਜ ਉੱਤੇ ਕਾਮਯਾਬੀ ਕਰਕੇ ਨਹੀਂ ਹੈ, ਸਟੇਜ ਉੱਤੇ ਕਾਮਯਾਬੀ ਕਰਕੇ ਹੈ। ਵੈਸੇ ਇਸ ਦਾ ਜੋ ਵਿਸ਼ਾ ਪੱਖ ਹੈ ਉਹ ਕੋਈ ਇੰਨਾ ਜ਼ਿਆਦਾ ਬਲਵਾਨ ਨਹੀਂ ਹੈ, ਭਾਵ ਉੱਚੇ ਪੱਧਰ ਦਾ ਨਹੀਂ ਹੈ। ਗੁਰਦਿਆਲ ਸਿੰਘ ਫੁੱਲ ਨੇ ਸਾਥੀ, ਕਾਲਜੀਏਟ, ਆਦਮੀ ਦੀ ਅਕਲ ਆਦਿ ਨਾਟਕ ਲਿਖੇ ਤੇ ਬਲਵੰਤ ਗਾਰਗੀ ਦਾ ਨਾਟਕ ਲੋਹਾ ਕੁੱਟ, ਜੋ ਕਿ ਪ੍ਰੇਮ ਸੰਬੰਧਾਂ 'ਤੇ ਆਧਾਰਿਤ ਨਾਟਕ ਹੈ, ਇਸੇ ਲੜੀ ਅਧੀਨ ਹੀ ਵਾਚਿਆ ਜਾ ਸਕਦਾ ਹੈ, ਜੋ ਕਿ ਇੱਕ ਸਫਲ ਰੋਮਾਂਟਿਕ ਦੁਖਾਂਤ ਹੈ। ਇਸੇ ਤਰ੍ਹਾਂ ਇੰਦਰ ਸਿੰਘ ਚੱਕਰਵਰਤੀ ਦਾ ਨਾਟਕ ਜੋ ਹੈ ਪੀਰ ਪੈਗੰਬਰ, ਮਹਾਤਮਾ ਬੁੱਧ ਦੇ ਜੀਵਨ ਦੇ ਨਾਲ ਸੰਬੰਧਿਤ ਹੈ। ਰੋਸ਼ਨ ਲਾਲ ਅਹੂਜਾ ਦਾ ਡਾਕਟਰ ਅਮਰੀਕ ਸਿੰਘ, ਬਲਬੀਰ ਸਿੰਘ, ਸੁਰਜੀਤ ਸਿੰਘ ਸੈਣੀ, ਕਪੂਰ ਸਿੰਘ ਘੁੰਮਣ, ਪਾਂਧੀ ਨਨਕਾਣਵੀ ਤੇ 1947 ਤੋਂ ਪਹਿਲਾਂ ਹੋ ਚੁੱਕੇ ਨਾਟਕਕਾਰਾਂ ਦੇ ਜੋ ਨਾਟਕ ਹਨ, ਉਹਨਾਂ ਨੂੰ ਵੀ ਰੋਮਾਂਟਿਕ ਪ੍ਰਵਿਰਤੀ ਦੇ ਅਧੀਨ ਰੱਖਿਆ ਜਾ ਸਕਦਾ ਹੈ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਰਾਜਸੀ ਪ੍ਰਵਿਰਤੀ। ਰਾਜਸੀ ਪ੍ਰਵਿਰਤੀ ਜੋ ਹੈ, ਇਸ ਦੇ ਵਿੱਚ ਹੀ ਵੀ ਜੋ ਹੈ ਇਤਿਹਾਸਕ ਜਾਂ ਮਿਥਿਹਾਸਕ ਪ੍ਰਵਿਰਤੀ ਦੇ ਵਾਂਗ ਰਾਜਸੀ ਵਿਚਾਰਧਾਰਾ, ਰਾਜਸੀ ਵਿਅਕਤੀਆਂ ਜਾਂ ਸਮੱਸਿਆਵਾਂ ਨੂੰ ਪਿਛੋਕੜ ਦੇ ਵਿੱਚ ਰੱਖ ਕੇ ਵਾਚਿਆ ਜਾਂਦਾ ਹੈ। ਤੇਰਾ ਸਿੰਘ ਚੰਨ ਦਾ ਨਾਟਕ ਜੋ ਹੈ ਇਹ ਇਸੇ ਪ੍ਰਵਿਰਤੀ ਅਧੀਨ ਹੈ ਤੇ ਡਾਕਟਰ ਗੁਰਦਿਆਲ ਸਿੰਘ ਫੁੱਲ ਦਾ ਨਾਟਕ, ਡਾਕਟਰ ਹਰਚਰਨ ਸਿੰਘ ਦਾ ਕੱਲ੍ਹ ਅੱਜ ਤੇ ਭਲਕ, ਸੁਰਜੀਤ ਹਾਂਸ ਦਾ ਨਾਟਕ ਹਰੀਜਨ ਤੇ ਹਰਚਰਨ ਸਿੰਘ ਦਾ ਨਾਟਕ ਲੰਮੇ ਸਮੇਂ ਦਾ ਨਰਕ, ਗਾਰਗੀ ਦਾ ਨਾਟਕ ਘੁੱਗੀ ਰਾਜਸੀ ਪ੍ਰਵਿਰਤੀ ਅਧੀਨ ਵਿਚਾਰੇ ਜਾ ਸਕਦੇ ਹਨ। ਤੇ ਇਹਨਾਂ ਨਾਟਕਾਂ ਦੇ ਵਿੱਚ ਇੱਕ ਪਾਸੇ ਰਾਜਨੀਤਿਕ ਵਿਚਾਰਧਾਰਾ ਜਾਂ ਢਾਂਚੇ ਨੂੰ ਪ੍ਰਚਾਰਿਆ ਗਿਆ ਹੁੰਦਾ ਹੈ ਤੇ ਦੂਜੇ ਪਾਸੇ ਭ੍ਰਿਸ਼ਟ ਰਾਜਸੀ ਜੀਵਨ ਉੱਤੇ ਵਿਅੰਗ ਵੀ ਕੱਸਿਆ ਗਿਆ ਹੈ। ਅਮਰਜੀਤ ਗਰੇਵਾਲ ਦਾ ਨਾਟਕ ਵਾਪਸੀ, ਇਸ ਨਾਟਕ ਦੇ ਵਿੱਚ ਲੇਖਕ ਨੇ ਜੰਗ ਦੀ ਭਿਆਨਕਤਾ ਅਤੇ ਇਸ ਦੇ ਪਿਛੋਕੜ ਵਿਚਲੇ ਰਾਜਸੀ ਸਰੋਕਾਰਾਂ ਨੂੰ ਦ੍ਰਿਸ਼ਟੀ ਗੋਚਰ ਕੀਤਾ ਹੈ।
ਨੁੱਕੜ ਨਾਟਕ ਦੀ ਪ੍ਰਵਿਰਤੀ ਵੀ ਕਾਫੀ ਪ੍ਰਮੁੱਖ ਰਹੀ ਹੈ ਪੰਜਾਬੀ ਸਾਹਿਤ ਦੇ ਵਿੱਚ। ਖਾਸ ਕਰਕੇ 1970 ਤੋਂ ਬਾਅਦ ਦਾ ਸਮਾਂ ਜੋ ਹੈ, ਇਸ ਦੇ ਵਿੱਚ ਪੰਜਾਬੀ ਨਾਟਕ ਦੇ ਖਾਸ ਕਰਕੇ ਹਰ ਵਿਧਾ ਦੇ ਵਿੱਚ ਨਵੇਂ ਸਰੂਪ ਉਘੜੇ ਅਤੇ ਇਹਨਾਂ ਵਿੱਚ ਨੁੱਕੜ ਨਾਟਕ ਜੋ ਹੈ, ਇਹ ਵਿਸ਼ਵ ਪੱਧਰ 'ਤੇ ਕਾਫੀ ਜੋ ਹੈ ਪ੍ਰਸਿੱਧ ਹੋਇਆ ਹੈ ਅਤੇ ਇਹ ਨਾਟਕ ਪੰਜਾਬੀ ਵਿੱਚ ਵੀ ਬੜਾ ਮਕਬੂਲ ਹੋਇਆ। ਗੁਰਸ਼ਰਨ ਸਿੰਘ ਦਾ ਨੁੱਕੜ ਨਾਟਕ ਲਹਿਰ ਦੇ ਵਿੱਚ ਵਿਸ਼ੇਸ਼ ਯੋਗਦਾਨ ਹੈ। ਅਸਲ ਦੇ ਵਿੱਚ 2-2.5 ਦਹਾਕੇ ਤੱਕ ਗੁਰਸ਼ਰਨ ਸਿੰਘ ਵਰਗੇ ਮਿਸ਼ਨਰੀ ਰੰਗਕਰਮੀ ਦੇ ਯਤਨਾਂ ਸਦਕਾ ਹੀ ਨੁੱਕੜ ਨਾਟਕ ਦੀ ਪ੍ਰਵਿਰਤੀ ਜਿਹੜੀ ਹੈ, ਇਹ ਇੱਕ ਲਹਿਰ ਦੇ ਵਾਂਗ ਉੱਭਰੀ ਅਤੇ ਇਸ ਨੇ ਨਾਟਕ ਵਿਧਾ ਨੂੰ ਨਵੇਂ ਅਰਥਾਂ ਦੇ ਵਿੱਚ ਉਜਾਗਰ ਕੀਤਾ। ਇਸ ਤਰ੍ਹਾਂ ਕੇਵਲ ਧਾਲੀਵਾਲ ਅਤੇ ਨੀਲਮ ਮਾਨ ਸਿੰਘ ਆਦਿ ਰੰਗਕਰਮੀਆਂ ਦੀ ਤਕਨੀਕੀ ਨਿਪੁੰਨਤਾ ਸੰਪੰਨ ਜਿਹੜੇ ਥੀਏਟਰ ਦੇ ਸਿੱਟੇ ਵਜੋਂ ਪੰਜਾਬੀ ਦੇ ਵਿੱਚ ਨਾਟਕੀ ਵਿਧਾ ਦੀਆਂ ਨਵੀਆਂ ਸੰਭਾਵਨਾਵਾਂ ਜਗਾਉਣ ਵਾਲੇ ਹੋਰ ਵੀ ਕੁਝ ਨਾਟਕਕਾਰ ਹਨ, ਜਿਨ੍ਹਾਂ ਦੇ ਵਿੱਚ ਦਵਿੰਦਰ ਕੁਮਾਰ, ਸਵਰਾਜ ਬੀਰ, ਮਨਜੀਤ ਪਾਲ, ਪਾਲੀ ਭੁਪਿੰਦਰ ਸਿੰਘ, ਸਤੀਸ਼ ਕੁਮਾਰ ਵਰਮਾ ਆਦਿ ਜਿਹੜੇ ਅਜਿਹੇ ਨਾਟਕਕਾਰ ਹਨ, ਜਿਨ੍ਹਾਂ ਨੇ ਪੰਜਾਬੀ ਨਾਟਕ ਦੇ ਵਿੱਚ ਨਵੀਆਂ ਸੰਭਾਵਨਾਵਾਂ ਨੂੰ ਜਗਾਇਆ ਹੈ। ਇਹ ਇੱਕ ਅਜਿਹੇ ਸਿਰੜੀ ਰੰਗਕਰਮੀਆਂ ਵਾਂਗ ਸਾਹਮਣੇ ਆਏ ਹਨ ਕਿ ਇਹਨਾਂ ਨੇ ਪੰਜਾਬੀ ਨਾਟਕ ਦੀਆਂ ਨਵੀਆਂ ਦਿਸ਼ਾਵਾਂ ਉਜਾਗਰ ਕੀਤੀਆਂ ਹਨ। ਇਹਨਾਂ ਨਾਟਕਕਾਰਾਂ ਦੇ ਕਰਮਵਾਰ ਦਲਦਲ, ਧਰਮਗੁਰੂ, ਸੁੰਦਰਾਂ, ਕੀ ਤੁਹਾਨੂੰ ਕੋਈ ਚੀਕ ਸੁਣਾਈ ਦਿੰਦੀ ਹੈ, ਦਾਇਰੇ ਆਦਿ ਨਾਟਕ ਜਿਹੜੇ ਹਨ, ਪੰਜਾਬੀ ਨਾਟਕ ਦੇ ਵਿਧਾਗਤ ਪਸਾਰ ਦੇ ਲਖਾਇਕ ਹਨ, ਜਿਨ੍ਹਾਂ ਵਿੱਚ ਰੰਗਮੰਚੀ ਚੇਤਨਾ ਦੀਆਂ ਪ੍ਰਤੀਧੁਨੀਆਂ ਸੁਣਾਈ ਦਿੰਦੀਆਂ ਹਨ। ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਇਹਨਾਂ ਸਭ ਪ੍ਰਵਿਰਤੀਆਂ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ ਹੈ, ਤੋਂ ਸਪਸ਼ਟ ਹੁੰਦਾ ਹੈ ਕਿ ਪੰਜਾਬੀ ਨਾਟਕ ਦੇ ਖੇਤਰ ਦੇ ਵਿੱਚ ਨਾਟਕਕਾਰਾਂ ਦੁਆਰਾ ਵੱਡੀਆਂ ਮੱਲਾਂ ਮਾਰੀਆਂ ਗਈਆਂ ਹਨ, ਵੱਡੀਆਂ ਨਾਟਕੀ ਪ੍ਰਾਪਤੀਆਂ ਹਾਸਲ ਕੀਤੀਆਂ ਗਈਆਂ ਹਨ ਅਤੇ ਭਵਿੱਖ ਵਿੱਚ ਵੀ ਨਾਟ ਵਿਧਾ ਦੇ ਹੋਰ ਪ੍ਰਫੁੱਲਤ ਹੋਣ ਦੀਆਂ ਬੜੀਆਂ ਆਸਾਂ ਹਨ, ਜਿਨ੍ਹਾਂ ਦੇ ਵਿੱਚ ਅਜੋਕੇ ਨਾਟਕਕਾਰ ਬੇਹੱਦ ਵਡਮੁੱਲਾ ਯੋਗਦਾਨ ਪਾ ਰਹੇ ਹਨ। ਸੋ ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਨਾਟਕ ਦੀਆਂ ਪ੍ਰਵਿਰਤੀਆਂ ਸੰਬੰਧੀ ਕੀਤੀ ਗਈ ਇਹ ਚਰਚਾ ਜੋ ਹੈ ਕਾਫੀ ਕਾਰਗਰ ਸਾਬਿਤ ਹੋਵੇਗੀ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਚੈਨਲ ਦੇ ਨਾਲ ਜੁੜੇ ਰਹਿਣਾ ਅਤੇ ਇਸ ਨੂੰ ਹੋਰ ਆਪਣੇ ਵਿਦਿਆਰਥੀ ਸਾਥੀਆਂ ਦੇ ਨਾਲ ਸ਼ੇਅਰ ਕਰਦੇ ਰਹਿਣਾ। ਧੰਨਵਾਦ।